ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba Deep Singh Sewa Dal ਦੀਆਂ ਸੇਵਾਵਾਂ ਜਾਰੀ ਆ। ਹੁਣ ਮੈਡੀਕਲ ਲਾਈਨ ਦੇ ਵਿੱਚ ਜਿਹੜੇ ਕਿ ਪਹਿਲਾਂ ਰੈਸਕਿਊ ਚੱਲਿਆ, ਫਿਰ ਰਾਸ਼ਨ ਸਮੱਗਰੀ ਜਾਂ ਕੋਈ ਹੋਰ ਚੀਜ਼ਾਂ ਜਿਹੜੀਆਂ ਘਰ ਘਰ ਪਹੁੰਚਾਈਆਂ ਗਈਆਂ, ਫਿਰ ਜਿਨ੍ਹਾਂ ਦੇ ਡੰਗਰ ਪਸ਼ੂ ਮਰੇ ਸੀ ਉਹ ਉਹਨਾਂ ਨੂੰ ਲੈ ਕੇ ਦਿੱਤੇ ਗਏ, ਫਿਰ ਜਿਨ੍ਹਾਂ ਦੇ ਘਰ ਢੱਠੇ ਸੀਗੇ ਉਹਨਾਂ ਨੂੰ ਘਰ ਬਣਾਉਣ ਦੇ ਲਈ ਉਹ ਪ੍ਰਬੰਧ ਕੀਤੇ ਜਾ ਰਹੇ ਆ, ਘਰ ਬਣਾਏ ਜਾ ਰਹੇ ਆ। ਤੇ ਹੁਣ ਜਿਹੜਾ ਮੈਡੀਕਲ ਲਾਈਨ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਦੇਖੋ ਥੱਲੇ ਕਿਵੇਂ ਹਾਲਾਤ ਬਣੇ ਹੋਏ, ਕਾਲਾ ਪਾਣੀ ਜਿਹੜਾ ਹੋ ਚੁੱਕਾ ਆ। ਤੇ ਹੁਣ ਜਿਹੜੀ ਸੰਸਥਾ ਵੱਲੋਂ ਤੇ ਇੱਕ ਮੋਬਾਈਲ ਵੈਨ ਜਿਹਦੇ ਵਿੱਚ ਮੈਡੀਕਲ ਦੀ ਸਾਰੀ ਸਹੂਲਤ, ਟੈਸਟ ਬਕਾਇਦਾ ਸਾਰੇ ਜਿੰਨਿਆਂ ਦੀ ਲੋੜ ਆ ਉਹ ਟੈਸਟ ਕੀਤੇ ਜਾ ਰਹੇ ਆ, ਨਾਲ ਡਾਕਟਰ। ਅੱਜ ਜਿਹੜਾ ਤੀਸਰੇ ਅ, ਤੀਸਰੇ ਦਿਨ ਦੇ ਵਿੱਚ ਮੈਡੀਕਲ ਅੱਜ ਮੈਡੀਕਲ ਸਾਡਾ ਜਿਹੜਾ ਦਾਖਲ ਹੋ ਚੁੱਕਾ ਆ। ਤੇ ਕਾਫੀ ਪਿੰਡ ਸਾਡੇ, ਆਪਾਂ ਤਕਰੀਬਨ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਇਹ ਮ- ਸਾਡੀ ਮੋਬਾਈਲ ਵੈਨ ਜਾਊਗੀ, ਟੈਸਟ ਕਰੂਗੀ ਬਕਾਇਦਾ ਸਾਰਾ, ਜੋ ਵੀ ਜਿਹਨੂੰ ਵੀ ਕੋਈ ਬਿਮਾਰੀ ਆ ਉਹਨੂੰ ਜਿਹੜੀਆਂ ਦਵਾਈਆਂ ਬਿਲਕੁਲ ਜਿਹੜਾ ਅ, ਲਿਆ ਕੇ ਦਿੱਤੀਆਂ ਜਾਣਗੀਆਂ। ਜੇ ਕੋਈ ਬਾਹਰੋਂ ਮੰਗਾਉਣੀ ਪੈਂਦੀ ਤਾਂ ਉਹ ਵੀ ਲਿਆ ਕੇ ਦਿੱਤੀ ਜਾਊਗੀ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।